ਠਠੈ ਠਾਢ ਵਰਤੀ ਸਭ ਅੰਤਰ, ਹਰ ਚਰਨੀ ਜਿਨ ਕਾ ਚਿੱਤ ਲੱਗਾ। ਠਠੈ ਠਾਢ ਵਰਤੀ ਸਭ ਅੰਤਰ, ਹਰ ਚਰਨੀ ਜਿਨ ਕਾ ਚਿੱਤ ਲੱਗਾ। ਠੱਠਾ ਅੱਖਰ ਪਾਤਸ਼ਾਹ ਜੀ ਕਹਿ ਰਹੇ, ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਭਾਈ ਜਿਸ ਸਿੱਖ ਦਾ ਮਨ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਗਿਆ, ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਗਿਆ, ਉਹਨੂੰ ਕੀ ਮਿਲੇਗਾ? ਠਾਢ ਵਰਤੀ ਸਭ ਅੰਤਰ। ਇਹ ਕੁਝ ਗੱਲਾਂ ਐਸੀਆਂ ਨੇ ਜਿਹੜੀਆਂ ਤੁਹਾਨੂੰ ਅੱਗੇ ਚੱਲ ਕੇ ਗੁਰਬਾਣੀ ਜਦੋਂ ਸਿੱਖਣੀ ਉਦੋਂ ਤੁਹਾਡੇ ਕੰਮ ਆਉਣੀਆਂ। ਠਾਢ ਸ਼ਬਦ ਜਿਹੜਾ ਹੈ ਨਾ, ਦੋ ਤਰੀਕੇ ਨਾਲ ਲਿਖਿਆ ਗੁਰਬਾਣੀ ਦੇ ਅੰਦਰ। ਅੱਖਰ ਉਹੀ ਲਿਖੇ ਹੈ, ਠੱਠੇ ਕੰਨਾ ਤੇ ਡੱਡੇ ਨੂੰ ਸਿਹਾਰੀ, ਠਾਢ। ਪਰ ਇਹਦੇ ਦੋ ਉਚਾਰਨ ਹੁੰਦੇ ਆ, ਦੋ ਦੋ ਤਰੀਕੇ ਨਾਲ, ਤੇ ਦੋ ਹੀ ਤਰੀਕੇ ਨਾਲ ਅਰਥ ਹੁੰਦੇ ਇਹਦੇ। ਆਪਾਂ ਪੜ੍ਹਦੇ ਆ ਨਾ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਇੱਥੇ ਜਿਹੜਾ ਠਾਢ ਹੈ ਉਹਨੂੰ ਠਾਢ ਪੜ੍ਹਨਾ, ਠਾਢ, ਠਾਢ ਤੋਂ ਭਾਵ ਖਲੋਣਾ। ਕਿ ਵਾਹਿਗੁਰੂ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਖਲੋਤਾ ਹੋਇਆ ਇਹ ਅਰਦਾਸ ਕਰਦਾ ਤੇ ਆਪਣਾ ਸਿਰ ਨੀਵਾਂ ਕਰਕੇ ਆਪਣੇ ਮੁਖ ਚੋਂ ਇਹ ਬਚਨ ਕਰਦਾ ਹਾਂ ਕਿ ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਕਿ ਪੰਥ ਨਿਰਮਲ ਪੰਥ, ਗੁਰੂ ਨਾਨਕ ਸਾਹਿਬ ਦਾ ਪੰਥ ਤਾਂ ਚੜ੍ਹਦੀ ਕਲਾ 'ਚ ਚੱਲ ਸਕਦਾ ਜੇ ਤੁਸੀਂ ਆਪਣਾ ਮਿਹਰ ਭਰਿਆ ਹੱਥ ਇਹਦੇ ਉੱਤੇ ਰੱਖੋ। ਇਹ ਹੋ ਗਿਆ ਠਾਢ, ਭਾਵ ਖਲੋਣਾ, ਹੱਥ ਜੋੜ ਕੇ ਖਲੋਣਾ, ਬੇਨਤੀ ਕਰਨੀ। ਦਰਮਾਦੇ ਠਾਢੇ ਦਰਬਾਰ, ਇੱਥੇ ਠਾਢੇ ਸ਼ਬਦ ਆਉਂਦਾ। ਇਹਦੇ ਤੋਂ ਭਾਵ ਹੀ ਹੈ ਕਿ ਹੇ ਵਾਹਿਗੁਰੂ, ਤੇਰੇ ਦਰਬਾਰ ਵਿੱਚ ਅਸੀਂ ਖਲੋਤੇ ਹਾਂ ਹੱਥ ਜੋੜ ਕੇ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਕਿ ਤੇਰੇ ਤੋਂ ਬਿਨਾਂ ਮੇਰਾ ਖਿਆਲ ਕੌਣ ਰੱਖ ਸਕਦਾ ਹੈ, ਮੇਰੀ ਸਾਰ ਕੌਣ ਲੈ ਸਕਦਾ ਹੈ? ਤੇ ਮੇਰੇ ਤੇ ਕਿਰਪਾ ਕਰ, ਤੂੰ ਹੀ ਮੇਰਾ ਸਭ ਕੁਛ ਹੈ, ਤੂੰ ਹੀ ਮੇਰੀ ਰੱਖਿਆ ਕਰ ਸਕਦਾ ਹੈ, ਤੂੰ ਹੀ ਮੇਰੇ ਸਿਰ ਦਾ ਮਾਲਕ ਹੈ, ਤੇ ਮੇਰੇ ਤੇ ਰਹਿਮਤ ਕਰਕੇ ਮੈਨੂੰ ਆਪਣੇ ਦਰਸ਼ਨ ਦੇ। ਇਹ ਠਾਢ ਤੋਂ ਭਾਵ ਹੈ ਖਲੋਣਾ। ਠੀਕ ਹੈ। ਹੁਣ ਇੱਕ ਸ਼ਬਦ ਆਉਂਦਾ ਸੁਖਮਨੀ ਸਾਹਿਬ ਦੇ ਵਿੱਚ, ਕਲ ਤਾਤੀ ਠਾਢਾ ਹਰ ਨਾਉ।
ਕਲ ਤਾਤੀ ਠਾਂਡਾ ਹਰ ਨਾਉ। ਵੀ ਇਹ ਕਲਯੁਗ ਦੇ ਅੰਦਰ ਬੜੀ ਵਾਸ਼ਨਾ ਵਿਕਾਰਾਂ ਦੀ ਗਰਮੀ ਹੈ। ਇਹ ਕਲਯੁਗ ਜਿਹੜਾ ਹੈ, ਇਹ ਸੰਸਾਰ ਤਪ ਰਿਹਾ ਹੈ। ਵਾਸ਼ਨਾ ਦੀ ਅੱਗ ਵਿੱਚ, ਵਿਕਾਰਾਂ ਦੀ ਅੱਗ ਵਿੱਚ, ਮਾੜੇ ਕੰਮਾਂ ਦੀ ਅੱਗ ਵਿੱਚ, ਨਿੰਦਿਆ ਚੁਗਲੀ ਦੀ ਅੱਗ ਵਿੱਚ। ਕਲ ਤਾਤੀ, ਤਾਤੀ ਤੋਂ ਭਾਵ ਹੈ ਤੱਤਾ ਹੈ, ਸੜ ਰਿਹਾ ਹੈ। ਠਾਂਡਾ ਹਰ ਨਾਉ। ਤੇ ਮਾਲਕ ਜੀ, ਤੇਰਾ ਨਾਂ ਕੀ ਹੈ? ਠੰਡਾ ਹੈ, ਠੰਡ ਪਾਉਣ ਵਾਲਾ ਹੈ। ਤੇ ਇੱਥੇ ਸ਼ਬਦ ਦਾ ਉਚਾਰਨ ਕਿੱਦਾਂ ਹੋਣਾ? ਠਾਂਡ, ਠਾਂਡਾ, ਬਿੰਦੀ ਦੇ ਨਾਲ। ਭਾਵੇਂ ਬਿੰਦੀ ਲੱਗੀ ਨਹੀਂ ਹੈ, ਪਰ ਜਦੋਂ ਵਿਆਕਰਣ ਦੇ ਹਿਸਾਬ ਨਾਲ ਇਹਦੇ ਅਰਥ ਕਰਾਂਗੇ ਤੇ ਠਾਂਡਾ ਹੀ ਬਣਨਾ ਹੈ। ਕਿ ਤੇਰਾ ਨਾਂ ਜਿਹੜਾ ਉਹ ਠੰਡਾ ਹੈ, ਸਭ ਨੂੰ ਠਾਰਨ ਵਾਲਾ ਹੈ, ਠੰਡ ਪਾਉਣ ਵਾਲਾ ਹੈ। ਇਸੇ ਤਰੀਕੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਠੱਠੇ ਅੱਖਰ ਦਾ ਸਾਨੂੰ ਦੱਸਿਆ, ਠੱਠੈ ਠਾਂਡ ਵਰਤੀ ਸਭ ਅੰਤਰ, ਹਰ ਚਰਨੀ ਜਿਨ ਕਾ ਚਿੱਤ ਲੱਗਾ। ਜਿਨ੍ਹਾਂ ਦਾ ਚਿੱਤ, ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਗਿਆ ਹੈ ਨਾ, ਮੈਨੂੰ ਹਰ ਚਰਨੀ ਜਿਨ ਕਾ ਚਿੱਤ ਲੱਗਾ, ਜਿਨ੍ਹਾਂ ਦਾ ਮਨ ਬਾਣੀ 'ਚ ਲੱਗਾ, ਗੁਰੂ ਦੇ ਦਰ ਤੇ ਲੱਗਾ, ਗੁਰੂ ਦੇ ਚਰਨਾਂ ਨਾਲ ਜੁੜ ਗਿਆ, ਉਹਨਾਂ 'ਚ ਕੀ ਹੋਏਗਾ? ਠੰਡ ਵਰਤ ਜਾਏਗੀ, ਸ਼ਾਂਤੀ ਆ ਜਾਏਗੀ। ਨਹੀਂ ਤੇ ਮਨ ਤੜਪਦਾ ਰਹਿਣਾ। ਕਿੱਦਾਂ ਤੜਪਦਾ ਰਹਿਣਾ? ਗੁਰੂ ਨਾਨਕ ਸਾਹਿਬ ਦੇ ਬਚਨ ਨੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਇਹਨੂੰ ਸਮਝਿਓ, ਇਸ ਗੱਲ ਨੂੰ, ਜ਼ਿੰਦਗੀ 'ਚ ਕੰਮ ਆਏਗੀ। ਕਹਿੰਦੇ ਸਾਡਾ ਜਿਹੜੀ ਜਿੰਦ ਹੈ ਨਾ, ਸਾਡਾ ਹਿਰਦਾ ਬੜਾ ਤਪਦਾ ਹੈ ਔਰ ਵਾਰ-ਵਾਰ ਤਪਦਾ ਹੈ। ਜੀਉ ਤਪਤ ਹੈ ਬਾਰੈ ਬਾਰ, ਤਪ ਤਪ ਖਪੈ। ਕਈ ਵਾਰ ਇੰਨਾ ਦੁਖੀ ਹੋ ਜਾਂਦਾ ਬੰਦਾ, ਹੈ ਨਾ, ਬੜਾ ਖਿਝ ਜਾਂਦਾ ਨਾ ਤਪ ਤਪ ਕੇ। ਜਦੋਂ ਦੁੱਖ ਆਉਂਦੇ ਐ, ਜਦੋਂ ਕੋਈ ਪਰੇਸ਼ਾਨੀ ਆਉਂਦੀ, ਬੜਾ ਖਿਝਦਾ ਬੰਦਾ, ਬੜਾ ਤੰਗ ਹੋ ਜਾਂਦਾ। ਤੇ ਕਾਹਦੇ ਕਰਕੇ ਹੈ? ਕਿ ਜੋ ਚਾਹੁੰਦਾ ਉਹ ਮਿਲਦਾ ਨਹੀਂ। ਤਪ ਤਪ ਖਪੈ ਬਹੁਤ ਬੇਕਾਰ, ਐਵੇਂ ਬੇਕਾਰ ਦੇ ਕੰਮਾਂ ਦੇ ਵਿੱਚ ਹੀ ਤਪ ਜਾਂਦਾ ਬੰਦਾ। ਕਈ ਵਾਰ ਸਾਡੀ ਉੱਥੇ ਤੱਕ ਪਹੁੰਚ ਨਹੀਂ ਵੀ ਹੁੰਦੀ ਉਸ ਚੀਜ਼ ਬਾਰੇ, ਉਹਨੂੰ ਪ੍ਰਾਪਤ ਕਰਨ ਦੇ ਵਾਸਤੇ ਵੀ ਅਸੀਂ ਬੜਾ ਖੱਪ ਜਾਂਦੇ ਹਾਂ। ਦੂਜੇ ਵੱਲ ਵੇਖ ਕੇ ਕਿ ਉਸ ਬੰਦੇ ਨੇ ਆਹ ਚੀਜ਼ ਲਈ ਹੈ, ਮੇਰੇ ਗੁਆਂਢੀ ਨੇ ਆਹ ਚੀਜ਼ ਲਈ ਹੈ, ਮੇਰੇ ਨਾਲ ਦੇ ਨੇ ਆਹ ਚੀਜ਼ ਲਈ ਹੈ, ਮੈਂ ਵੀ ਲਵਾਂ, ਪਰ ਮੇਰੇ 'ਚ ਸਮਰੱਥਾ ਨਹੀਂ ਹੁੰਦੀ ਲੈਣ ਦੀ।
ਮੇਰਾ ਓਨਾ ਬਜਟ ਨਹੀਂ ਹੈ ਲੈਣ ਵਾਲਾ। ਤੇ ਬੰਦਾ ਫਿਰ ਦੁਖੀ ਹੁੰਦਾ, ਸੜੇਗਾ ਹੀ ਨਾ ਫਿਰ, ਕਿਉਂਕਿ ਲੈ ਸਕਦਾ ਨਹੀਂ। ਮਨ ਦੇ ਵਿੱਚ ਉਹ ਇੱਛਾ ਧਾਰਨ ਕਰ ਲਈ ਹੈ, ਮੈਂ ਇੱਛਾ ਜਗਾ ਲਈ ਵੀ ਮੈਂ ਆਹ ਚੀਜ਼ ਲੈਣੀ, ਮੈਨੂੰ ਆਹ ਚਾਹੀਦੀ ਹੈ। ਫਿਰ ਜਾਂ ਕਿਤੇ ਉਹ ਕਰਜ਼ਾ ਚੁੱਕੇਗਾ, ਜਦੋਂ ਕਰਜ਼ਾ ਚੁੱਕਿਆ ਗਿਆ ਉਹ ਦਿੱਤਾ ਨਹੀਂ ਜਾਣਾ ਬਾਅਦ 'ਚ, ਫਿਰ ਦੁਖੀ ਹੋਏਗਾ ਬੰਦਾ। ਪਾਤਸ਼ਾਹ ਕਹਿੰਦੇ ਬੇਕਾਰ ਦੇ ਕੰਮਾਂ 'ਚ, ਜਿਹੜੀ ਉਹਦੀ ਪਹੁੰਚ ਤੋਂ ਪਰੇ ਨੇ, ਉਹਦੇ 'ਚ ਪੈ ਕੇ ਬੰਦਾ ਦੁਖੀ ਹੁੰਦਾ ਵਾਰ-ਵਾਰ। ਫਿਰ ਅਗਲੇ ਪਾਸੇ ਸਤਿਗੁਰੂ ਜੀ ਨੇ ਇੱਕ ਗੱਲ ਕਹੀ, ਕਹਿੰਦੇ ਜੈ ਤਨ ਬਾਣੀ ਵਿਸਰ ਜਾਏ, ਕਿ ਯਾਦ ਰੱਖਿਓ ਜਿਸ ਤਨ ਦੇ ਵਿੱਚੋਂ, ਜਿਸ ਮਨ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਵਿਸਰ ਗਈ, ਜਪਜੀ ਸਾਹਿਬ ਵਿਸਰ ਗਿਆ, ਮੂਲ ਮੰਤਰ ਵਿਸਰ ਗਿਆ, ਜਿਉਂ ਪੱਕਾ ਰੋਗੀ ਬਿਲਲਾਏ। ਪਾਤਸ਼ਾਹ ਕਹਿੰਦੇ ਐਦਾਂ ਰੋਏ, ਐਦਾਂ ਦੁਖੀ ਹੁੰਦਾ ਜ਼ਿੰਦਗੀ 'ਚ ਜਿਵੇਂ ਕੋਹੜ ਦਾ ਰੋਗੀ ਦੁਖੀ ਹੁੰਦਾ। ਪੱਕਾ ਰੋਗੀ ਕਿਹਨੂੰ ਕਹਿੰਦੇ? ਕੋਹੜ ਦਾ ਰੋਗੀ। ਤੇ ਕੋਹੜ ਵਾਲੇ ਨੂੰ ਪਤਾ ਕੀ ਹੁੰਦਾ? ਸਾਰੇ ਸਰੀਰ ਤੇ ਜ਼ਖਮ ਹੁੰਦੇ ਆ, ਜ਼ਖਮਾਂ 'ਚੋਂ ਪਾਣੀ ਨਿਕਲਦਾ ਹੈ, ਦਰਦ ਹੁੰਦੀ ਹੈ, ਫਿਰ ਬੰਦਾ ਚੀਕਾਂ ਮਾਰਦਾ, ਕੁਰਲਾਉਂਦਾ। ਸਤਿਗੁਰ ਕਹਿੰਦੇ ਗੁਰਬਾਣੀ ਤੋਂ ਬਿਨਾਂ, ਜਪਜੀ ਸਾਹਿਬ ਤੋਂ ਬਿਨਾਂ, ਮੂਲ ਮੰਤਰ ਤੋਂ ਬਿਨਾਂ, ਵਾਹਿਗੁਰੂ ਮੰਤਰ ਤੋਂ ਬਿਨਾਂ ਸਾਡਾ ਜ਼ਿੰਦਗੀ ਵੀ ਸਾਡੀ ਇਦਾਂ ਜਿਹੜੀ ਹੈ ਉਹ ਦੁਖੀ ਹੋਏਗੀ, ਇਦਾਂ ਸਾਡੇ ਜਿਹੜਾ ਜੀਵਨ ਬਣ ਜਾਏਗਾ, ਇਦਾਂ ਸਾਨੂੰ ਦੁਖੀ ਹੋਣਾ ਪਏਗਾ। ਇਸ ਕਰਕੇ ਠੱਠੈ ਠਾਢ ਵਰਤੀ ਸਭ ਅੰਤਰ ਹਰ ਚਰਨੀ ਜਿਨ ਕਾ ਚਿੱਤ ਲੱਗਾ। ਜਿਨ੍ਹਾਂ ਦਾ ਮਨ, ਚਿੱਤ ਤੋਂ ਭਾਵ ਹੈ ਆ ਸਾਡਾ ਚਿੱਤ ਹੈ ਨਾ, ਦਿਮਾਗ ਆ। ਹੁਣ ਕੀ ਹੋ ਰਿਹਾ? ਸਰੀਰ ਤੁਹਾਡਾ ਇੱਥੇ ਬੈਠਾ ਤੇ ਚਿੱਤ ਕਿੱਥੇ ਚਲਾ ਗਿਆ? ਪਾਸੇ ਚਲਾ ਗਿਆ। ਗੁੱਡੀਆਂ ਆ ਰਹੀਆਂ ਨੇ, ਚਿੱਤ ਸਾਡਾ ਉਧਰ ਚਲੇ ਗਿਆ, ਇਧਰੋਂ ਕਨੈਕਸ਼ਨ ਕੱਟਿਆ ਗਿਆ। ਆ ਤੁਹਾਨੂੰ ਸੁਣ ਤੇ ਰਿਹਾ, ਆਵਾਜ਼ ਸੁਣ ਰਹੀ ਹੈ, ਪਰ ਅੰਦਰ ਨਹੀਂ ਜਾ ਰਿਹਾ ਕੁਝ ਵੀ, ਕਿਉਂਕਿ ਸਾਡਾ ਚਿੱਤ ਹੀ ਨਹੀਂ ਹੈ ਇੱਥੇ। ਸਰੀਰ ਬੈਠਾ ਤੇ ਮਨ ਨੂੰ ਵੀ ਬਿਠਾਇਆ ਹੋਇਆ ਵੀ ਅਸੀਂ ਬਹਿਣਾ ਇੱਥੇ, ਤੇ ਡਰ ਵੀ ਹੈ ਵੀ ਡਰ ਰੱਖਿਆ ਵੀ ਜੇ ਨਾ ਬੈਠੇ ਤੇ ਡਾਂਟ ਪਏਗੀ। ਪਰ ਆ ਜਿਹੜਾ ਅੰਦਰ ਦਾ ਚਿੱਤ ਹੈ ਨਾ, ਦਿਮਾਗ, ਇਹ ਕਿਤੇ ਹੋਰ ਚਲਾ ਗਿਆ। ਜਦੋਂ ਇਹ ਨਿਕਲ ਗਿਆ ਬਾਹਰ, ਫਿਰ ਨਹੀਂ ਪੱਲੇ ਕੁਝ ਵੀ ਪੈਣਾ, ਜੋ ਮਰਜ਼ੀ ਕਰੀ ਜਾਓ। ਤੇ ਉਹਦਾ ਉਦਾਹਰਨ ਆਪਣੇ ਕੋਲ ਆ ਮੋਬਾਈਲ ਆ। ਜਦੋਂ ਬੰਦਾ ਮੋਬਾਈਲ 'ਚ ਖੁੱਭਿਆ ਹੁੰਦਾ ਨਾ, ਲਾਗੇ ਭਾਵੇਂ ਵਾਜਾਂ ਮਾਰਦੇ ਰਹੋ, ਉਹਦੇ ਮਰਜ਼ੀ ਜੋ ਮਰਜ਼ੀ ਹੁੰਦਾ ਰਹੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਦਾ ਦਿਮਾਗ ਉੱਥੇ ਹੈ, ਉਹਦਾ ਚਿੱਤ ਉੱਥੇ ਹੈ। ਇਸ ਕਰਕੇ ਇਸ ਚਿੱਤ ਨੂੰ ਗੁਰੂ ਦੇ ਸ਼ਬਦ ਨਾਲ ਜੋੜਨਾ ਹੈ। ਜਿਹਦਾ ਜੁੜ ਗਿਆ, ਪਾਤਸ਼ਾਹ ਕਹਿੰਦੇ ਉਹਦੇ ਅੰਦਰ, ਉਹਦੇ ਘਰ 'ਚ ਵੀ ਠੰਡ ਵਰਤ ਜਾਏਗੀ, ਘਰ 'ਚ ਵੀ ਸੁੱਖ ਆ ਜਾਏਗਾ, ਉਹਦੀ ਜ਼ਿੰਦਗੀ 'ਚ ਵੀ ਸੁੱਖ ਆ ਜਾਏਗਾ। ਤੇ ਫਿਰ ਸਤਿਗੁਰ ਕਿਰਪਾ ਕਰਦੇ ਨੇ, ਸਾਨੂੰ ਸਮਝਾ ਰਹੇ ਨੇ। ਦੂਸਰੇ ਪੰਚ ਜਨਾਂ ਸੋ ਬਾਤ ਬਤਊਆ, ਯਾਰਾਂ ਦੋਸਤਾਂ ਨਾਲ ਆਪਸ 'ਚ ਗੱਲਾਂ ਕਰ ਰਹੇ ਆ। ਚੀਤ ਸੋ ਡੋਰੀ ਰਾਖੀਅਲੇ, ਉਹਨਾਂ ਦਾ ਜਿਹੜਾ ਚਿੱਤ ਹੈ, ਖਿਆਲ ਹੈ, ਉਹ ਕਿੱਥੇ ਹੈ? ਪਤੰਗ ਦੀ ਡੋਰ ਦੇ ਵਿੱਚ। ਜੇ ਉੱਥੋਂ ਚਿੱਤ ਹਟ ਗਿਆ, ਦੂਜੇ ਬੰਦੇ ਨੇ ਤੁਹਾਡੀ ਪਤੰਗ ਕੱਟ ਦੇਣੀ। ਜੇ ਆਪਣਾ ਚਿੱਤ ਉੱਥੋਂ ਹਟਾ ਲਿਆ ਤੇ ਹੋਣਾ ਕੀ ਹੈ? ਉਹਨੇ ਤੁਹਾਡੀ ਪਤੰਗ ਕੱਟ ਜਾਣੀ। ਜਿੰਨਾ ਚਿਰ ਚਿੱਤ ਉੱਥੇ ਲੱਗਾ ਹੋਇਆ, ਉਨਾ ਚਿਰ ਤੁਹਾਡੀ ਕੰਪੀਟੀਸ਼ਨ ਚੱਲ ਰਿਹਾ ਕਿ ਮੈਂ ਤੈਨੂੰ ਲਾਗੇ ਨਹੀਂ ਲੱਗਣ ਦੇਣਾ। ਹੁਣ ਗੱਲਾਂ ਵੀ ਕਰ ਰਿਹਾ, ਸਰੀਰ ਵੀ ਉੱਥੇ ਖੜਿਆ, ਹੱਥ ਜਿਹੜਾ ਉਹ ਕੰਮ ਕਰ ਰਿਹਾ, ਪਤੰਗ ਉਡਾ ਰਿਹਾ, ਪਰ ਚਿੱਤ ਜਿਹੜਾ ਉਹ ਡੋਰੀ ਦੇ ਵਿੱਚ। ਇਸ ਕਰਕੇ ਕਲਾਸ 'ਚ ਆਉਂਦੇ ਹੋ, ਸਰੀਰ ਕਰਕੇ ਆਉਂਦੇ ਹੋ, ਮਨ ਨੂੰ ਵੀ ਧੱਕੇ ਦੇ ਨਾਲ ਮਨ ਕਰਕੇ ਵੀ ਮਨ ਨੂੰ ਬਿਠਾਉਂਦੇ ਇੱਥੇ ਵੀ ਬਹਿਣਾ ਜ਼ਰੂਰ ਹੈ, ਪਰ ਆਪਣਾ ਚਿੱਤ ਵੀ ਲਾਇਆ ਕਰੋ। ਜਦੋਂ ਚਿੱਤ ਲਾਓਗੇ, ਸਮਝੋ ਜਿਹੜੀ ਗੱਲ ਸਟੇਜ ਤੋਂ ਕਹੀ ਗਈ ਹੈ, ਜੇ ਚਿੱਤ ਲਾ ਕੇ ਸੁਣ ਲਈ ਨਾ, ਉਹ ਦੁਬਾਰਾ ਨਹੀਂ ਭੁੱਲਦੀ। ਤੇ ਜੇ ਇੱਧਰੋਂ ਇੱਧਰ ਕੱਢ ਦਿੱਤੀ, ਫਿਰ ਉਹ ਪੱਲੇ ਪੈਣੀ ਨਹੀਂ। ਭਾਵੇਂ ਮੈਂ ਇੱਥੋਂ 10 ਘੰਟਾ 1 ਘੰਟਾ ਬੋਲਦਾ ਰਵਾਂ ਨਾ, ਕੁਛ ਨਹੀਂ ਪੱਲੇ ਪੈਣਾ। ਤੇ ਜੇ ਮਨ ਕਰਕੇ ਚਿੱਤ ਦੇ ਨਾਲ ਸੁਣ ਲਿਆ, ਉਹ ਤੁਹਾਡੇ ਅੰਦਰ ਬਸ ਜਾਣਾ ਹੈ ਸਦਾ ਵਾਸਤੇ, ਸਦਾ ਯਾਦ ਰਹੇਗਾ। ਬਸ ਠੱਠਾ ਅੱਖਰ ਸਾਨੂੰ ਇਹੀ ਕਹਿ ਰਿਹਾ ਕਿ ਚਿੱਤ ਲਾ ਠੱਠਾ ਠੋਕਰ ਨਾ ਤੂੰ ਖਾਈ। ਤੇ ਜੇ ਚਿੱਤ ਨਹੀਂ ਲਾਇਆ ਤਾਂ ਠੋਕਰ ਹੀ ਆ। ਜੇ ਚਿੱਤ ਨਹੀਂ ਲੱਗਾ ਨਾ ਸਾਡਾ, ਫਿਰ ਠੋਕਰ ਹੀ ਆ, ਕਿਉਂਕਿ ਪੱਲੇ ਕੁਛ ਨਹੀਂ ਪੈਣਾ। ਜੇ ਪੱਲੇ ਕੁਛ ਨਹੀਂ ਪਿਆ ਤੇ ਫਿਰ ਕੁਛ ਹੋ ਹੀ ਨਹੀਂ ਸਕਦਾ। ਇਸ ਕਰਕੇ ਠੱਠੇ ਅੱਖਰ ਦੀ ਜਿਹੜਾ ਗਿਆਨ ਹੈ, ਉਹਨੂੰ ਪੱਲੇ ਨਾਲ ਬੰਨ੍ਹ ਲਓ। ਵੇਖੋ ਕਿੰਨੇ ਸੋਹਣੇ ਗੁਰੂ ਨਾਨਕ ਸਾਹਿਬ ਨੇ ਕਿੰਨੇ ਸੋਹਣੇ ਇੱਕ ਇੱਕ ਅੱਖਰ ਦਾ ਤੁਹਾਨੂੰ ਅਰਥ ਕਰਕੇ ਦੱਸਿਆ ਹੈ ਨਾ। ਤੇ ਜੇ ਸਾਰੇ ਆਪਾਂ ਇਹਨਾਂ ਅੱਖਰਾਂ ਨੂੰ ਪਹਿਚਾਣ ਲਈਏ, ਇਹਨਾਂ ਦੇ ਅਰਥਾਂ ਨੂੰ ਸਮਝ ਜਾਈਏ ਨਾ, ਜ਼ਿੰਦਗੀ ਸੌਖੀ ਹੋ ਜਾਏਗੀ। ਸੋ ਚਲੋ ਹੁਣ ਇੰਨੀਆਂ ਕੁ ਵਿਚਾਰਾਂ ਦੇ ਨਾਲ ਆਪਾਂ ਸਮਾਪਤੀ ਕਰਦੇ ਹਾਂ। ਹੁਣ ਆਪਣੀ ਰੂਟੀਨ ਦੀ ਜਿਹੜੀ ਪੜ੍ਹਾਈ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।